ਇੱਕ, ਦੋ, ਤਿੰਨ, ਚਾਰ। ਵਾਹਿਗੁਰੂ ਜੀ। ਨੌਜਵਾਨ ਸੇਵਾ ਕਰਦੇ ਹੋਏ। ਆਹ ਸਰੋਵਰ ਹੈ ਸੁਖਚੈਨ ਸਾਹਿਬ ਦਾ। ਤੇ ਅੱਗੇ ਆਪਾਂ ਚੱਲਾਂਗੇ ਦਰਸ਼ਨ ਕਰਨ। ਇੱਥੇ ਦਾ ਇਤਿਹਾਸ ਦਾ ਸਾਹਮਣੇ ਬੋਰਡ ਲੱਗਾ ਹੋਇਆ। ਸੰਖੇਪ ਇਤਿਹਾਸ। ਗੁਰਦੁਆਰਾ ਸ਼੍ਰੀ ਸੁਖਚੈਨ ਸਾਹਿਬ ਪਾਤਸ਼ਾਹੀ ਛੇਵੀਂ, phagwara ਸਥਾਨ ਛੇਵੀਂ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ HargobindSaheb ਪਾਤਸ਼ਾਹ ਸਾਹਿਬ ਤੇ ਮਾਲਕ ਸ਼੍ਰੀ HargobindSaheb ਜੀ ਖਾਲਸਾ ਸਾਹਿਬ ਦੀ ਚੌਥੀ ਤੋਂ ਬਾਅਦ ਇੱਥੇ ਸਾਧ ਸੰਗਤ ਜੀ, ਇੱਥੇ ਲਿਖਿਆ ਹੈ ਸੰਖੇਪ ਇਤਿਹਾਸ। ਗੁਰਦੁਆਰਾ ਸ਼੍ਰੀ ਸੁਖਚੈਨਾਣਾ ਸਾਹਿਬ ਪਾਤਸ਼ਾਹੀ ਛੇਵੀਂ phagwara. ਇਸ ਸਥਾਨ ਤੇ ਪਾਤਸ਼ ਇਸ ਸਥਾਨ ਨੂੰ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ HargobindSaheb ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੰਮਤ ਸੋਲਾਂ ਸੌ ਇਕਾਨਵੇਂ ਸੰਨ ਸੋਲਾਂ ਸੌ ਚੌਂਤੀ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ HargobindSaheb ਜੀ ਕਰਤਾਰਪੁਰ ਦੀ ਚੌਥੀ ਜੰਗ ਤੋਂ ਬਾਅਦ ਪਲਾਹੀ ਸਾਹਿਬ ਪਹੁੰਚੇ ਅਤੇ ਜਿੱਥੇ ਉਹਨਾਂ ਦੀ ਮੁਗਲਾਂ ਨਾਲ ਝੜਪ ਹੋਈ। ਮੁਗਲ ਫੌਜਾਂ ਡਰ ਕੇ ਭੱਜ ਗਈਆਂ। ਗੁਰੂ ਸਾਹਿਬਾਨ ਨੂੰ ਫੱਗੂ ਨਾਮੀ ਸੇਵਕ ਯਾਦ ਕਰਦਿਆਂ ਕਰਿਆ ਕਰਦਾ ਸੀ। ਗੁਰੂ ਸਾਹਿਬ ਜੀ ਨੇ ਆਖਿਆ ਕਿ ਚਲੋ ਫੱਗੂ ਦੇ ਬਾੜੇ ਜਾ ਕੇ ਆਰਾਮ ਕਰਦੇ ਹਾਂ। ਜਦੋਂ ਉਹ ਫੱਗੂ ਚੌਧਰੀ ਕੋਲ ਪਹੁੰਚੇ ਤਾਂ ਉਸ ਉਸ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਗੁਰੂ ਜੀ ਮੁਗਲਾਂ ਨਾਲ ਜੰਗ ਕਰਕੇ ਆਏ ਹਨ, ਤਾਂ ਉਹ ਡਰ ਗਿਆ ਤੇ ਉਸਨੇ ਗੁਰੂ ਜੀ ਦੀ ਸੇਵਾ ਨਾ ਕੀਤੀ। ਗੁਰੂ ਜੀ ਸਮਝ ਗਏ ਕਿ ਡਰ ਗਿਆ ਹੈ। ਸੁਭਾਵਿਕ ਹੀ ਗੁਰੂ ਜੀ ਨੇ ਆਖਿਆ ਕਿ ਫੱਗੂ ਦਾ ਬਾੜਾ ਬਾਹਰੋਂ ਮਿੱਠਾ ਅੰਦਰੋਂ ਖਾਰਾ। ਇਸ ਤੋਂ ਬਾਅਦ ਗੁਰੂ ਜੀ ਇਸ ਸਥਾਨ ਤੇ ਆਏ। ਉਦੋਂ ਇਹ ਸਥਾਨ ਜੰਗਲ ਦਾ ਇਲਾਕਾ ਸੀ ਤੇ ਗੁਰੂ ਜੀ ਨੇ ਇੱਥੇ ਬੇਰੀ ਹੇਠਾਂ ਆਰਾਮ ਕੀਤਾ ਤੇ ਸੁਖਚੈਨ ਪ੍ਰਾਪਤ ਕੀਤਾ। ਸੋ ਇਸ ਯਾਦ ਵਿੱਚ ਇਸ ਜਗ੍ਹਾ ਹੁਣ ਗੁਰਦੁਆਰਾ ਸੁਖਚੈਨਾਣਾ ਸਾਹਿਬ ਸੁਸ਼ੋਭਿਤ ਹੈ। ਇੱਥੇ ਹਰ ਸਾਲ ਤਿੰਨ ਜੁਲਾਈ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਮੱਸਿਆ ਲੱਗਦੀ ਹੈ। ਗੁਰੂ ਕਾ ਲੰਗਰ ਚੌਵੀ ਘੰਟੇ ਅਤੁੱਟ ਵਰਤਦਾ ਹੈ ਜੀ।
ਇਹ ਹੈ ਇੱਥੇ ਦਾ ਇਤਿਹਾਸ। ਦਰਸ਼ਨ ਕਰਦੇ ਹਾਂ। ਇੱਥੇ ਸੁਸ਼ੋਭਿਤ ਹਨ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ। ਸ਼੍ਰੀ।